ਦੱਸਿਓ।
ਬਾਈ ਜੀ, ਬੱਤੀ ਇੰਚ ਦੀ L E D ਛੇ ਹਜ਼ਾਰ ਰੁਪਏ, ਸਿਰਫ ਛੇ ਹਜ਼ਾਰ ਰੁਪਏ।
ਸਿਰਫ ਸਮਾਰਟ ਆ?
ਸਮਾਰਟ L E D ਵੀਰੇ, ਐਂਡਰੋਇਡ L E D ਹੈ।
ਠੀਕ ਹੈ।
ਤਰਤਾਲੀ ਇੰਚ ਦੀ L E D ਦਵਾਂਗੇ ਵੀਰੇ ਬਾਰਾਂ ਹਜ਼ਾਰ ਰੁਪਏ। ਵੀਰੇ, ਵੈਸੇ ਤਾਂ ਅਸੀਂ ਆਪਦੇ ਵਾਸਤੇ ਲਗਾ ਰੱਖਿਆ, ਸਾਡੇ ਕੋਲ ਸਟਾਕ ਬਹੁਤ ਪਿਆ, ਦੇਖੋ ਕਿੰਨਾ ਸਮਾਨ ਆ ਜਾਂਦਾ ਇਹਦੇ ਵਿੱਚ।
ਠੀਕ ਹੈ।
ਸੱਤ ਹਜ਼ਾਰ ਦਾ ਫ੍ਰਿਜ ਦਵਾਂਗੇ ਵੀਰੇ, ਬਾਜ਼ਾਰ 'ਚ ਹੈਗਾ ਬਾਰਾਂ ਹਜ਼ਾਰ ਦਾ।
ਹਾਂ, ਠੀਕ ਹੈ।
ਨਾਲ ਇੱਕ ਮਿਕਸਰ ਗ੍ਰਾਈਂਡਰ ਵੀ ਫ੍ਰੀ ਦਵਾਂਗੇ, ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਏਗਾ। ਬਾਈ ਜੀ, ਕਾਰ ਵਾਸ਼ਰ ਦੇ ਦਾਂਗੇ ਪੈਂਤੀ ਸੌ ਰੁਪਏ ਦਾ,
ਏਸ਼ੀਅਨ ਪੇਂਟ ਦਾ।
ਏਸ਼ੀਅਨ ਪੇਂਟਸ ਦਾ, ਕੰਪਨੀ ਦੀ ਗਾਰੰਟੀ ਰਹੂਗੀ ਵੀਰੇ, ਜਮਾ ਸੀਲਡ ਪੈਕ ਮਾਲ ਹੈ। ਆ ਦੋ ਸੌ ਛੇ ਲੀਟਰ ਦਾ ਕੰਪਨੀ ਦਾ ਫ੍ਰਿਜ ਹੈ ਵੀਰੇ, ਕੁਆਲਿਟੀ ਚੈੱਕ ਕਰੋ ਤੁਸੀਂ ਪੀਸ ਦੀ, ਬਿਲਕੁਲ ਸ਼ੋਰੂਮ ਕੰਡੀਸ਼ਨ ਹੈ।
ਚੈੱਕ ਕਰੋ ਬਈ ਚੈੱਕ।
ਬਾਜ਼ਾਰ ਦੇ ਵਿੱਚ ਸੋਲਾਂ ਸਤਾਰਾਂ ਹਜ਼ਾਰ ਦਾ ਮਿਲੇਗਾ ਵੀਰੇ, ਸਾਡਾ ਚੌਦਾਂ ਹਜ਼ਾਰ ਰੁਪਏ ਦਾ ਦੇਤਾ।
ਚੌਦਾਂ ਹਜ਼ਾਰ ਦਾ ਫਰਿੱਜ।
ਹਾਂ,
ਤੇ ਇੱਕ ਬਈ Royal Farmer TV ਬੰਨਿਓ ਤੁਹਾਨੂੰ ਗਿਫਟ ਦਿੱਤਾ ਜਾ ਰਿਹਾ।
ਉਹ ਜਿਹੜਾ ਬੰਦਾ ਫ੍ਰਿਜ ਲੈਣ ਆਊਗਾ, ਉਹਨੂੰ ਇੱਕ ਕੂਲਰ ਫ੍ਰੀ।
ਲਓ ਬਈ, ਆਹ ਆਫਰ ਹੈਗਾ।
ਆ ਪਏ ਵੀਰੇ ਓਵਨ, ਟਾਟਾ ਕੰਪਨੀ ਦਾ ਪ੍ਰੋਡਕਟ ਹੈ ਵੀਰੇ, ਕਰੋਮਾ ਦੇਖ ਲਓ, ਲਿਖਿਆ ਹੋਇਆ ਟਾਟਾ ਵੀਰੇ।
ਕਰੋ ਚੈੱਕ। ਠੀਕ ਹੈ।
ਪੈਂਤੀ ਸੌ ਦਾ ਦੇ ਦਾਂਗੇ ਬਾਈ ਓਵਨ। ਬਾਈ ਜੀ, ਆਪਣੇ ਕੋਲ ਕਰੋਮਾ ਕੰਪਨੀ ਦੀ ਪ੍ਰੈਸ ਆਈ ਹੋਈ ਹੈ, ਆਇਰਨ ਪ੍ਰੈਸ ਹੈ ਵੀਰੇ, ਪੂਰੀ ਫੁੱਲ ਸਟੀਮ ਵਾਲੀ ਪ੍ਰੈਸ ਹੈ।
ਠੀਕ ਹੈ ਬਾਈ।
ਐਮ ਆਰ ਪੀ ਦੋ ਹਜ਼ਾਰ ਹੈ, ਪੰਜ ਸੌ ਰੁਪਏ ਦੇ ਦਾਂਗੇ ਵੀਰੇ।
ਹਾਂਜੀ ਮਿੱਤਰੋ, ਕੀ ਹਾਲ ਆ? ਤੇ ਸਵਾਗਤ ਆ ਤੁਹਾਡੇ ਆਪਣੇ ਚੈਨਲ Royal Farmer TV ਤੇ। ਤੇ ਲੋਕੇਸ਼ਨ ਚੈੱਕ ਕਰੋ, ਇਧਰਲੇ ਪਾਸੇ ਹੈਗਾ ਸਰਕਾਰੀ ਹਸਪੀਟਲ ਤੇ ਇਹ ਜਾਂਦੀ ਹੈਗੀ ਸੜਕ ਅਨਾਜ ਮੰਡੀ ਨੂੰ। ਤੇ ਆਪਾਂ ਖੜੇ ਸੀਗੇ Amazon store ਤੇ। ਗੈਜਟਸ ਹੱਬ ਸ਼ਾਪ ਦਾ ਨੇਮ ਹੈ। ਕਰੋਮਾ ਦੇ ਪ੍ਰੋਡਕਟ ਜ਼ਿਆਦਾ ਹੁੰਦੇ ਹੈਗੇ ਇੱਥੇ। ਤੇ ਬਾਈ ਨਾਲ ਆਪਾਂ ਗੱਲ ਕਰਦੇ ਆਂਗੇ ਵੀ ਕਿਵੇਂ ਕੁਛ ਹੈਗਾ, ਸਮਾਨ ਸਸਤਾ ਇੱਥੇ। ਤੇ ਕਰਾਉਣੇ ਆ ਤੁਹਾਡੀ ਬਾਈ ਨਾਲ ਗੱਲਬਾਤ। ਹਰੇਕ ਤਰ੍ਹਾਂ ਦਾ ਤੁਹਾਨੂੰ ਇੱਥੇ ਇਲੈਕਟ੍ਰੋਨਿਕ ਸਮਾਨ ਮਿਲ ਜੂਗਾ। ਕੀ ਹਾਲ ਆ ਬਾਈ ਜੀ?
ਨਮਸਕਾਰ ਜੀ, ਠੀਕ ਹੈ ਜੀ, ਠੀਕ ਹੈ,
ਹੋਰ ਠੀਕ ਹੋ? ਤੇ ਹੋਰ ਬਾਈ?
ਬਹੁਤ ਵਧੀਆ ਜੀ।
ਬਾਈ ਨਾਮ ਵਗੈਰਾ ਦੱਸਿਓ ਆਪਣਾ।
ਆਪਣਾ ਨਾਮ ਅਨਮੋਲ ਹੈ ਵੀਰੇ, ਆਪਣਾ Amazon ਦਾ ਸਟੋਰ ਹੈ। ਆਪਾਂ ਇਹ ਸੱਤਰ ਪਰਸੈਂਟ ਤੱਕ ਡਿਸਕਾਊਂਟ ਦਿੰਦੇ ਇੱਥੇ ਸਾਰਾ,
ਹਰੇਕ ਚੀਜ਼ ਤੇ।
ਅਪ ਟੂ ਦਿੰਦੇ ਵੀਰੇ। ਕਈ ਆਈਟਮ ਸੇ ਅੱਸੀ ਵੀ ਹੈ, ਕਈ ਆਈਟਮ ਸੇ ਚਾਲੀ ਵੀ ਹੈ, ਕਈ ਆਈਟਮ ਸੇ ਪੰਜਾਹ ਵੀ ਹੈ।
ਤੇ ਇੱਕ ਵੀਰੇ ਆਪਾਂ ਗੱਲ ਕਰ ਲਈਏ ਵਾਰੰਟੀ ਦੀ,
ਹਾਂ ਵੀਰੇ, ਕੇਅਰ ਤੋਂ ਵਾਰੰਟੀ ਮਿਲੇਗੀ, ਅਸੀਂ ਬਿੱਲ ਦਵਾਂਗੇ ਤੁਹਾਨੂੰ ਪੱਕਾ ਕੱਟ ਕੇ।
ਪੱਕਾ ਬਿੱਲ ਮਿਲੂ?
ਸਾਡੀ ਆਈਟਮਾਂ ਕੀ ਹੈ, ਕੋਈ ਹਲਕੇ ਫੁਲਕੇ ਡੱਬੇ ਦਿਖਾ ਸਕਦੇ ਹੋ ਕਸਟਮਰ ਨੂੰ, ਕੋਈ ਹਲਕੇ ਫੁਲਕੇ ਡੱਬੇ ਫਟੇ ਹੋ ਸਕਦੇ ਹੈ, ਕੋਈ ਪੈਕਿੰਗ ਖਰਾਬ ਹੈ ਕਿਸੇ ਦਾ, ਲੂਜ਼ ਦੇ ਵਿੱਚ ਆਈਟਮਸ ਆਉਂਦੀਆਂ ਸਾਡੇ ਕੋਲੇ, ਸਿੱਧਾ ਟਰੱਕ ਆਉਂਦਾ Amazon ਤੋਂ, ਕੰਪਨੀ ਤੋਂ ਕੰਪਨੀ ਤੋਂ ਗਾਰੰਟੀ ਆਏਗੀ।
ਹਾਂ, ਆਪਾਂ ਦਿਖਾ ਦਿੰਦੇ ਹਾਂ ਵੀ ਗਾਰੰਟੀ ਕੰਪਨੀ ਦੀ ਮਿਲੂਗੀ ਵੀ ਵੈਸੇ।
ਹਾਂਜੀ,
ਠੀਕ ਹੈ, ਤੇ ਸ਼ੁਰੂ ਤੋਂ ਸ਼ੁਰੂ ਕਰੀਏ ਆਪਾਂ, ਦੱਸਦੇ ਆਂ।
ਕਰਦੇ ਹਾਂ ਜੀ, ਆਜੋ।
ਤੇ ਹਾਂਜੀ, ਤੇ ਹੁਣ ਤੁਹਾਨੂੰ ਦਿਖਾਉਣੇ ਆ L C D ਬਾਈ ਦੱਸਿਓ।
ਬਾਈ ਜੀ, ਬੱਤੀ ਇੰਚ ਦੀ L E D ਛੇ ਹਜ਼ਾਰ ਰੁਪਏ, ਸਿਰਫ ਛੇ ਹਜ਼ਾਰ ਰੁਪਏ।
ਸਿਰਫ ਸਮਾਰਟ ਆ?
ਸਮਾਰਟ L E D ਵੀਰੇ, ਐਂਡਰੋਇਡ L E D ਹੈ।
ਠੀਕ ਹੈ।
ਤਰਤਾਲੀ ਇੰਚ ਦੀ L E D ਦਵਾਂਗੇ ਵੀਰੇ ਬਾਰਾਂ ਹਜ਼ਾਰ ਰੁਪਏ, ਬਾਰਾਂ ਹਜ਼ਾਰ ਰੁਪਏ ਦੀ ਬਾਈ, ਸਿਰਫ ਬਾਰਾਂ ਹਜ਼ਾਰ ਰੁਪਏ।
ਕਿੰਨੇ ਦੀ ਬਾਈ? ਤੇ ਆ ਤੁਸੀਂ ਪ੍ਰੋਡਕਟ ਚੈੱਕ ਕਰ ਲਓ ਕਰੋਮਾ ਦਾ, ਟਾਟਾ ਦਾ।
ਸਾਡੇ ਕੋਲ ਪੰਜਾਹ ਇੰਚ ਦਾ ਸਟਾਕ ਵੀ ਆ ਰਿਹਾ ਵੀਰੇ, ਔਨ the ਵੇ ਹੈ।
ਨਹੀਂ, ਇਹ ਬਾਰਾਂ ਹਜ਼ਾਰ ਦੀ ਬਈ ਯਾਰ, ਲੋਕ ਬੱਤੀ ਇੰਚੀ ਪੰਦਰਾਂ ਪੰਦਰਾਂ ਹਜ਼ਾਰ ਦੀ ਦਿੰਦੇ ਹੈਗੇ।
ਅਸੀਂ ਵੀਰੇ ਬਾਰਾਂ ਹਜ਼ਾਰ ਰੁਪਏ ਦੀ ਦਵਾਂਗੇ ਵੀਰੇ,
ਇਹ ਕਿੰਨੀ ਦੱਸੀ? ਤਰਤਾਲੀ ਇੰਚ।
ਤਰਤਾਲੀ ਇੰਚੀ। ਹਾਂਜੀ ਵੀਰੇ, ਪੰਜਾਹ ਇੰਚੀ ਦਵਾਂਗੇ ਬਾਈ ਅਠਾਰਾਂ ਹਜ਼ਾਰ ਰੁਪਏ।
ਠੀਕ ਹੈ।
ਪਚਵੰਜਾ ਇੰਚੀ ਦਵਾਂਗੇ ਬਾਈ ਚੌਵੀ ਹਜ਼ਾਰ ਰੁਪਏ।
ਬਾਈ ਬਚਦਾ ਕੀ ਹੈਗਾ?
ਵੀਰੇ ਬਚਤ ਤਾਂ ਚੱਲਦਾ ਰਹਿੰਦਾ, ਪਰ ਦਵਾਂਗੇ ਵੀਰੇ, ਐਂ ਦਵਾਂਗੇ ਰੇਟ ਤਾਂ ਇਹਦੇ ਠੋਕ ਕੇ ਜਾਵਾਂ।
ਠੋਕ ਕੇ ਹੈ, ਚੈਲੰਜ ਆ ਸਾਰਿਆਂ ਨੂੰ।
ਚੈਲੰਜ ਹੈ ਵੀਰੇ ਇਹਦਾ, ਰੇਟ ਦਾ ਚੈਲੰਜ ਹੈ ਪੂਰਾ।
ਤੇ ਵੀਰੇ ਆ ਪਲੇ ਸਟੇਸ਼ਨ ਪਿਆ ਹੈਗਾ, ਇਹ ਆਪਣੇ ਫੋਰ ਆ ਕਿ?
ਬਾਈ ਜੀ ਪੰਜਾਹ ਹਜ਼ਾਰ ਪਲੇ ਪਲੇ ਸਟੇਸ਼ਨ ਪੰਜ ਹੈ ਇਹ, ਮਾਰਕੀਟ ਰੇਟ ਇਹਦਾ ਪੰਜਾਹ ਹਜ਼ਾਰ ਹੈ, ਦਵਾਂਗੇ ਵੀਰੇ ਪੈਂਤੀ ਹਜ਼ਾਰ ਦਾ ਦੇ ਦਾਂਗੇ, ਪੈਂਤੀ ਹਜ਼ਾਰ ਦਾ ਜਮਾਂ ਨਵਾਂ ਦੇ ਦਾਂਗੇ ਵੀਰੇ।
ਠੀਕ ਹੈ, ਜਮਾ ਨਵਾਂ। ਤੇ ਵਾਰੰਟੀ ਹੋਊ ਇਹਦੀ?
ਇੱਕ ਸਾਲ ਦੀ ਗਾਰੰਟੀ ਹੈ, ਫੁੱਲ ਕੰਪਨੀ ਦੀ ਗਾਰੰਟੀ ਹੈ, ਵਿਦ ਬਿੱਲ ਦਵਾਂਗੇ, ਜੀਐਸਟੀ ਬਿੱਲ ਦਵਾਂਗੇ ਵੀਰੇ।
ਫੁੱਲ ਕੰਪਨੀ। ਤੇ ਇੱਕ ਵੀਰੇ ਆ ਛੋਟਾ ਫਰਿੱਜ ਪਿਆ, ਜਿਹੜੇ ਲੋਕ ਇਕੱਲੇ ਰਹਿੰਦੇ ਹੈਗੇ ਉਹਨਾਂ ਵਾਸਤੇ, ਹਨਾ?
ਇਹ ਵੀਰੇ ਵੈਸੇ ਤਾਂ ਅਸੀਂ ਆਪਦੇ ਵਾਸਤੇ ਲਗਾ ਰੱਖਿਆ, ਸਾਡੇ ਕੋਲ ਸਟਾਕ ਬਹੁਤ ਪਿਆ, ਦੇਖੋ ਕਿੰਨਾ ਸਮਾਨ ਆ ਜਾਂਦਾ ਇਹਦੇ ਵਿੱਚ।
ਠੀਕ ਹੈ, ਹਾਂ
ਸੱਤ ਹਜ਼ਾਰ ਦਾ ਫਰਿੱਜ ਦਵਾਂਗੇ ਵੀਰੇ, ਬਾਜ਼ਾਰ 'ਚ ਹੈਗਾ ਬਾਰਾਂ ਹਜ਼ਾਰ ਦਾ।
ਠੀਕ ਹੈ,
ਨਾਲ ਇੱਕ ਮਿਕਸਰ ਗ੍ਰਾਈਂਡਰ ਵੀ ਫ੍ਰੀ ਦਵਾਂਗੇ ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਏਗਾ ਇਹਦੇ ਨਾਲ।
ਇਹਦੇ ਨਾਲ ਹੈ।
ਹਾਂ,
ਲਓ ਮਿੱਤਰੋ, ਦੇਤਾ ਬਾਈ ਨੇ ਆਫਰ, ਵੀਡੀਓ ਸ਼ੇਅਰ ਕਰਕੇ ਆ ਜਿਓ।
ਇਹ ਇਹੋ ਜਿਹੇ ਫਰਿੱਜ ਸਾਡੇ ਕੋਲੇ ਪੰਜਾਹ ਪੀਸ ਪਏ ਆ,
ਠੀਕ ਹੈ, ਤੇ ਪੰਜਾਹਾਂ ਨਾਲ ਹੀ ਮਿਕਸਰ ਗ੍ਰਾਈਂਡਰ।
ਪੰਜਾਹ ਨਾਲ ਦੇ ਦਾਂਗੇ ਵੀਰੇ। ਸਾਡੇ ਕੋਲ ਪੰਜ ਸੌ ਪੀਸ ਪਿਆ ਉਹਦਾ।
ਚਲੋ ਬਾਈ ਹੋ ਗਈ, ਹੋ ਗਈ ਗੱਲ। ਤੇ ਆਹ ਕਾਰ ਵਾਸ਼ਰ ਪਿਆ ਹਨਾ,
ਬਾਈ ਜੀ ਕਾਰ ਵਾਸ਼ਰ ਦੇ ਦਾਂਗੇ ਪੈਂਤੀ ਸੌ ਰੁਪਏ ਦਾ,
ਏਸ਼ੀਅਨ ਪੇਂਟ ਦਾ।
ਏਸ਼ੀਅਨ ਪੇਂਟਸ ਦਾ, ਕੰਪਨੀ ਦੀ ਗਾਰੰਟੀ ਰਹੂਗੀ ਵੀਰੇ, ਜਮਾ ਸੀਲਡ ਪੈਕ ਮਾਲ ਹੈ, ਹਲਕਾ ਜਿਹਾ ਡੱਬਾ ਫਟਿਆ ਹੋਇਆ ਹੈ,
ਠੀਕ ਆ, ਗੰਨ ਵਗੈਰਾ ਚੈੱਕ ਕਰੋ ਤੁਸੀਂ।
ਚੈੱਕ ਕਰੋ ਵੀਰੇ, ਅਨਟੱਚ ਹੈ ਵੀਰੇ।
ਇਕੱਲਾ ਉੱਪਰੋਂ ਡੱਬਾ ਤੁਹਾਨੂੰ ਫਟਿਆ ਜ਼ਰੂਰ ਮਿਲ ਸਕਦਾ, ਪਰ ਅੰਦਰੋਂ ਚੀਜ਼ ਕੱਢੋਗੇ ਇੱਕ ਨੰਬਰ ਮਿਲੂਗੀ। ਸਾ ਸਾਲ ਦੀ ਵਾਰੰਟੀ।
ਪੈਂਤੀ ਸੌ ਦਾ ਵੀਰੇ ਸਿਰਫ, ਸਾਲ ਦੀ ਵਾਰੰਟੀ ਵੀਰੇ।
ਲਓ ਮਿੱਤਰੋ, ਇਦੂ ਸਸਤਾ ਮੈਨੂੰ ਲੱਗਦਾ ਬ੍ਰਾਂਡ ਦੀ ਚੀਜ਼ ਹੈਗੀ, ਇਦੂ ਸਸਤੀ ਤੁਹਾਨੂੰ ਕਿਤੇ ਨਹੀਂ ਮਿਲ ਸਕਦੀ। ਤੇ
ਵੀਰੇ ਇੱਕ ਬ੍ਰਾਂਡ ਆਇਆ ਹੋਇਆ ਸਾਡੇ ਕੋਲ ਡਿਫਲੈਕਟ ਦਾ ਵੀਰੇ, ਪੰਦਰਾਂ ਹਜ਼ਾਰ ਐਮ ਆਰ ਪੀ ਹੈ, ਦੇ ਦਾਂਗੇ ਛੇ ਹਜ਼ਾਰ ਰੁਪਏ ਦਾ,
ਠੀਕ ਹੈ ਜੀ, ਅੱਧ ਨਾਲੋਂ ਵੀ ਸਸਤਾ ਹੋ ਗਿਆ ਹਨਾ, ਧਮਾਕੇ ਰੇਟ।
ਛੇ ਹਜ਼ਾਰ ਰੁਪਏ ਦਾ ਦੇ ਦਾਂਗੇ ਵੀਰੇ।
ਆਹ ਵਾਲਾ ਆਹ ਪਿਆ ਜਿਹੜਾ,
ਹਾਂ ਆ ਆ ਦੇ ਦਾਂਗੇ ਵੀਰੇ। ਹਾਂ ਆ ਆ ਆਈਟਮ ਚੈੱਕ ਕਰੋ,
ਠੀਕ ਹੈ, ਇਹ ਬੰਦ ਪੀਸ ਵੀ ਮਿਲ ਜੂ।
ਬੰਦ ਪੀਸ ਦੇ ਦਾਂਗੇ ਵੀਰੇ।
ਲਓ ਬਾਈ ਕਰੋ ਚੈੱਕ। ਤੇ ਆਹ ਛੋਟਾ ਸਾਈਜ਼ ਹੈ ਇਹਦੇ 'ਚ,
ਇਹ ਛੋਟਾ ਬਾਈ ਦੇ ਦਾਂਗੇ ਤਿੰਨ ਹਜ਼ਾਰ ਰੁਪਏ ਦੇਤਾ ਵੀਰੇ।
ਉਹਦੇ ਨਾਲੋਂ ਵੀ ਸਸਤਾ।
ਹਾਂ, ਇੱਕ ਸਾਲ ਦੀ ਗਾਰੰਟੀ ਵੀਰੇ।
ਵਾਰੰਟੀ ਹੋਊਗੀ ਇਹਦੀ? ਬਈ ਯਾਰ ਹੋਰ ਕੀ ਚਾਹੀਦਾ ਹਨਾ ਲੋਕਾਂ ਨੂੰ, ਇਦੋਂ ਸਸਤਾ ਸਮਾਨ ਤਾਂ ਇੰਨਾ। ਤੇ ਆਹ ਫਰਿੱਜ ਪਿਆ ਹੈਗਾ,
ਫਰਿੱਜ ਦੇ ਦਾਂਗੇ ਬਾਈ ਪੰਦਰਾਂ ਹਜ਼ਾਰ ਰੁਪਏ ਦਾ। ਆ ਦੋ ਸੌ ਛੇ ਲੀਟਰ ਦਾ ਕੰਪਨੀ ਦਾ ਫਰਿੱਜ ਹੈ ਵੀਰੇ, ਕੁਆਲਿਟੀ ਚੈੱਕ ਕਰੋ ਤੁਸੀਂ ਪੀਸ ਦੀ, ਬਿਲਕੁਲ ਸ਼ੋਰੂਮ ਕੰਡੀਸ਼ਨ ਹੈ।
ਚੈੱਕ ਕਰੋ ਬਈ ਚੈੱਕ,
ਬਾਜ਼ਾਰ ਦੇ ਵਿੱਚ ਸੋਲਾਂ ਸਤਾਰਾਂ ਹਜ਼ਾਰ ਦਾ ਮਿਲੇਗਾ ਵੀਰੇ, ਸਾਡਾ ਚੌਦਾਂ ਹਜ਼ਾਰ ਰੁਪਏ ਦਾ ਦੇਤਾ।
ਚੌਦਾਂ ਹਜ਼ਾਰ ਦਾ ਫਰਿੱਜ।
ਹਾਂ
ਤੇ ਇੱਕ ਬਈ Royal Farmer TV ਵੱਲੋਂ ਤੁਹਾਨੂੰ ਗਿਫਟ ਦਿੱਤਾ ਜਾ ਰਿਹਾ ਫਰਿੱਜ ਨਾਲ ਆਪਾਂ ਬਾਈ।
ਬਈ ਫਰਿੱਜ ਵੀ ਫ੍ਰੀ ਦੇ ਦਾਂਗੇ, ਜਿਹੜਾ ਬੰਦਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਜਿਹੜਾ ਬੰਦਾ ਫਰਿੱਜ ਲੈਣ ਆਊਗਾ ਉਹਨੂੰ ਇੱਕ ਕੂਲਰ ਫ੍ਰੀ।
ਲਓ ਬਈ ਆਹ ਆਫਰ ਹੈਗਾ ਆਪਣੇ ਚੈਨਲ ਵੱਲੋਂ, ਬਾਈ ਨਾਲ ਆਪਾਂ ਕਰ ਲਾਂਗੇ ਗੱਲਬਾਤ।
ਕਿ ਜਿਹੜਾ ਬੰਦਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਇੱਕ ਕੂਲਰ ਫ੍ਰੀ।
ਕੂਲਰ ਫ੍ਰੀ ਹੈ, ਠੀਕ ਹੈ ਜੀ।
ਹਾਂਜੀ ਬਾਈ, ਆਪਣੇ ਕੋਲ ਹੈ O T G ਸੱਠ ਲੀਟਰ,
ਬਈ
ਚੈੱਕ ਕਰੋ, ਕੰਡੀਸ਼ਨ ਚੈੱਕ ਕਰੋ ਤੁਸੀਂ ਇਹਦੀ। ਤੀਹ ਹਜ਼ਾਰ ਐਮ ਆਰ ਪੀ ਹੈ, ਕਿੰਨੇ ਦਾ ਦੇ ਦਾਂਗੇ ਬਈ ਆਹ ਦੱਸੋ ਕਿੰਨੇ ਦਾ ਦੇ ਦਈਏ?
ਬਈ ਇਹੋ ਜਿਹਾ ਰੇਟ ਦੇਣਾ ਬਾਈ ਯਾਰ, ਬੰਦਾ ਭੱਜਿਆ ਤੁਰਿਆ ਆਵੇ।
ਸੱਤ ਹਜ਼ਾਰ ਦਾ ਦੇ ਦਾਂਗੇ ਵੀਰੇ।
ਆਹ ਹੈ ਜਿਹੜੇ ਬਾਜ਼ਾਰ 'ਚ ਏਡੇ ਏਡੇ ਇੱਕ ਸੱਤ ਸੱਤ ਅੱਠ ਅੱਠ ਹਜ਼ਾਰ।
ਹਾਂ ਆਹ ਪਏ ਵੀਰੇ ਓਵਨ, ਟਾਟਾ ਕੰਪਨੀ ਦਾ ਪ੍ਰੋਡਕਟ ਹੈ ਵੀਰੇ, ਕਰੋਮਾ ਦੇਖ ਲਓ ਲਿਖਿਆ ਹੋਇਆ ਟਾਟਾ ਵੀਰੇ, ਪੈਂਤੀ ਸੌ ਦਾ ਦੇ ਦਾਂਗੇ ਬਾਈ ਓਵਨ।
ਕਰੋ ਚੈੱਕ। ਠੀਕ ਹੈ ਬਾਈ ਯਾਰ, ਧਮਾਕੇ ਰੇਟ ਹੈ।
ਚੈੱਕ ਕਰੋ ਵੀਰੇ ਕੰਡੀਸ਼ਨ ਅੰਦਰੋਂ।
ਜਮਾ ਨਵੇਂ ਵੀਰੇ।
ਘਰੇ ਜੇ ਮੰਨ ਕੇ ਚੱਲੋ ਕਿਸੇ ਨੇ ਰੱਖਣਾ ਹਨਾ, ਆਫਿਸ ਵਗੈਰਾ 'ਚ ਰੱਖਣਾ।
ਪੈਂਤੀ ਸੌ ਦਾ, ਆਫਿਸ ਵਗੈਰਾ ਵਾਸਤੇ ਬਹੁਤ ਵਧੀਆ ਵੀਰੇ।
ਤੇ ਆਹ ਆਪਣੇ ਠੀਕ ਹੈ।
ਇਹ ਹੈਗਾ ਵੀਰੇ ਏਅਰ ਫਰਾਇਰ। ਫਿਲਿਪਸ ਦਾ।
ਠੀਕ ਹੈ ਜੀ।
ਬਾਜ਼ਾਰ ਚ ਆਉਂਦਾ ਸੱਤ ਹਜ਼ਾਰ ਰੁਪਏ ਦਾ, ਅਸੀਂ ਦੇ ਦਾਂਗੇ ਪੰਜ ਹਜ਼ਾਰ ਦਾ।
ਦੋ ਹਜ਼ਾਰ ਰੁਪਇਆ ਘੱਟ।
ਹਾਂ।
ਤੇ ਵਾਰੰਟੀ ਬ੍ਰਾਂਡ ਦੀ?
ਇੱਕ ਸਾਲ ਦੀ ਵੀਰੇ ਕੰਪਨੀ ਤਰਫੋਂ।
ਠੀਕ ਹੈ ਬਾਈ।
ਬਾਈ ਜੀ, ਆਪਣੇ ਕੋਲ ਕਰੋਮਾ ਕੰਪਨੀ ਦੀ ਪ੍ਰੈਸ ਆਈ ਹੋਈ ਹੈ।
ਠੀਕ ਹੈ ਬਾਈ।
ਆਇਰਨ ਪ੍ਰੈਸ ਹੈ ਵੀਰੇ, ਪੂਰੀ ਫੁੱਲ ਸਟੀਮ ਵਾਲੀ ਪ੍ਰੈਸ ਹੈ। ਐਮ ਆਰ ਪੀ ਦੋ ਹਜ਼ਾਰ ਹੈ, ਪੰਜ ਸੌ ਰੁਪਏ ਦੇ ਦਾਂਗੇ ਵੀਰੇ।
ਗਾਰੰਟੀ?
ਇੱਕ ਸਾਲ ਦੀ ਵੀਰੇ।
ਇਹਦੇ ਤੇ ਹੈ ਬਾਈ ਯਾਰ, ਹੈ ਵੀ ਬਹੁਤ ਆ ਯਾਰ, ਸਟੀਮ ਵਾਲੀ ਹੈ।
ਹਾਂ। ਸਟੀਮ ਵਾਲੀ ਵੀਰੇ, ਹਾਂ।
ਪਾਣੀ ਪੈਂਦਾ ਉੱਪਰ।
ਪਾਣੀ ਪੈਂਦਾ ਵੀਰੇ।
ਲਓ ਬਾਈ।
ਪੰਜ ਸੌ ਰੁਪਏ ਦੇ ਦਾਂਗੇ ਵੀਰੇ।
ਪੰਜ ਸੌ ਚ ਬੰਦਾ ਫਰਿੱਜ ਆਪਣਾ ਪ੍ਰੈਸ ਠੀਕ ਵੀ ਨਹੀਂ ਕਰਕੇ ਦਿੰਦਾ ਬਾਈ, ਨਵੀਂ ਦੇਈ ਜਾਂਦਾ। ਬਾਕੀ ਹੇਅਰ ਡਰਾਇਰ ਵਗੈਰਾ ਤੁਸੀਂ ਦੇਖ ਲਓ ਬਾਈ, ਕਿੰਨੇ ਦਾ ਗਾ?
ਬਾਈ ਜੀ, ਚਾਰ ਸੌ ਦੇ ਦੇ ਦਾਂਗੇ।
ਹੇਅਰ ਡਰਾਇਰ ਕਰੋਮਾ ਦਾ।
ਹਾਂ, ਕਰੋਮਾ ਦਾ ਹੇਅਰ ਡਰਾਇਰ ਦੇ ਦਾਂਗੇ ਚਾਰ ਸੌ ਦਾ ਵੀਰੇ।
ਵਾਰੰਟੀ ਵੀ ਹੋਊ?
ਕੰਪਨੀ ਦੀ ਗਾਰੰਟੀ ਮਿਲੂਗੀ ਵੀਰੇ, ਪ੍ਰੈਸ ਦੀ ਵੀ ਕੰਪਨੀ ਦੀ ਗਾਰੰਟੀ ਹੈ।
ਹਾਂ, ਚੀਜ਼ਾਂ ਦੀ ਸਾਰ ਹਾਂ ਸਾਰੀਆਂ ਦੀ ਪ੍ਰਾਈਸ।
ਬਿੱਲ ਕੱਟ ਕੇ ਦਵਾਂਗੇ। ਸਾਰੀ ਕੰਪਨੀ ਦੀ ਗਾਰੰਟੀ ਵਾਰੰਟੀ ਮਿਲੂਗੀ ਵੀਰੇ, ਜਿਹੜੀ ਚਾਹੇ ਫਿਲਿਪਸ ਲੈ ਲਓ, ਚਾਹੇ ਕਰੋਮਾ ਲੈ ਲਓ, ਚਾਹੇ ਲਾਈਫ ਲੌਂਗ ਲੈ ਲਓ, ਚਾਹੇ ਕਰੰਪਟਨ ਲੈ ਲਓ ਵੀਰੇ।
ਤੇ ਵੀਰੇ ਕਰੰਪਟਨ ਦਾ ਆਹ ਐਡਜਸਟਰ
ਵੀਰੇ, ਫਲੈਟ ਪੈਂਹਠ ਪਰਸੈਂਟ ਲੈਸ ਕੱਟਤਾ ਵੀਰੇ।
ਕਿੰਨੇ ਦਾ?
ਕਰੰਪਟਨ ਦੇ ਜਿੰਨਾ ਐਮ ਆਰ ਪੀ ਹੋਇਆ ਪ੍ਰੋਡਕਟ ਤੇ ਪੈਂਹਠ ਪਰਸੈਂਟ ਲੈਸ ਕੱਟਤਾ ਵੀਰੇ।
ਇਹ ਤਾਂ ਬਈ ਸੋਲਾਂ ਸੌ ਆ।
ਹਾਂ, ਪੈਂਹਠ ਪਰਸੈਂਟ ਲੈਸ ਕਰਕੇ ਸਾਨੂੰ ਪੈਸੇ ਦੇ ਜਾਏਗਾ।
ਬਸ ਠੀਕ ਆ ਬਈ, ਆ ਤੁਸੀਂ ਆਪੇ ਜੋੜ ਤੋੜ ਲਾ ਲਿਓ, ਸਮਾਨ ਹਰੇਕ ਮਿਲ ਜੂ, ਗ੍ਰਾਈਂਡਰ ਵਗੈਰਾ, ਪ੍ਰੈਸਾਂ, ਇੰਡਕਸ਼ਨ ਪਏ ਹੈਗੇ ਬਾਈ ਕੋਲ। ਬਾਕੀ ਆਹ ਘਰ ਦਾ ਸਮਾਨ, ਵਿਮ ਵਗੈਰਾ, ਹਰੇਕ ਚੀਜ਼। ਬਾਈ ਇਹਨਾਂ ਤੇ ਕਿੰਨਾ ਆਫ ਆ?
ਚਾਲੀ ਪਰਸੈਂਟ ਲੈਸ ਦਿੱਤਾ ਵੀਰੇ।
ਐਮ ਆਰ ਪੀ ਨਾਲ?
ਐਮ ਆਰ ਪੀ ਤੋਂ ਜਿੰਨਾ ਵੀ ਐਮ ਆਰ ਪੀ ਹੋਇਆ ਚਾਲੀ ਪਰਸੈਂਟ ਲੈਸ।
ਇਹਦੇ ਉੱਤੇ?
ਹਾਂ।
ਠੀਕ ਆ। ਬਾਕੀ ਐਲ ਸੀ ਡੀ ਆ ਕਿੰਨੇ ਇੰਚੀ ਪਈ ਆ ਵੀਰੇ?
ਵੀਰੇ, ਪੈਂਹਠ ਇੰਚ ਦੀ ਐਲ ਈ ਡੀ ਹੈ, ਤੀਹ ਹਜ਼ਾਰ ਰੁਪਏ ਕਰਤੀ।
ਪੈਂਹਠ ਇੰਚੀ।
ਹਾਂ, ਪੈਂਹਠ ਇੰਚ ਦੀ ਐਲ ਈ ਡੀ ਤੀਹ ਹਜ਼ਾਰ ਰੁਪਏ ਕਰਤੀ, ਕਰੋਮਾ ਕੰਪਨੀ ਦੀ ਵੀਰੇ, ਟਾਟਾ ਕੰਪਨੀ ਦਾ ਪ੍ਰੋਡਕਟ ਹੈ ਸਾਡਾ।
ਠੀਕ। ਬਾਕੀ ਆ ਸਪੀਕਰ ਵਗੈਰਾ ਜੇ ਘਰੇ ਕਿਸੇ ਨੇ ਪਾਰਟ।
ਸੋਨੀ ਦਾ ਦੇ ਦਾਂਗੇ ਵੀਰੇ X V ਨੌਂ ਸੌ।
ਠੀਕ ਹੈ, ਕਿੰਨੇ ਦਾ ਦੇ?
ਬਾਜ਼ਾਰ 'ਚ ਮਿਲਦਾ ਵੀਰੇ ਅੱਸੀ ਹਜ਼ਾਰ ਦਾ, ਅਸੀਂ ਦੇ ਦਾਂਗੇ ਚਾਲੀ ਹਜ਼ਾਰ ਦਾ।
ਅੱਧੇ ਰੇਟ ਤੇ।
ਅੱਧੇ ਰੇਟ ਤੇ ਵੀਰੇ।
ਰੇਟ ਤਾਂ ਉੱਤੇ ਤਾਂ ਬਾਈ ਚੈੱਕ ਕਰ ਲਓ ਤੁਸੀਂ, ਲੱਖ ਰੁਪਈਆ ਰੇਟ ਲਿਖ ਰੱਖਿਆ ਹੋਇਆ। ਤੇ ਬਾਕੀ ਕੈਂਪਰ ਵਗੈਰਾ ਸਾਰਾ A to Z ਤੁਹਾਨੂੰ ਹਰੇਕ ਸਮਾਨ ਮਿਲੂਗਾ ਬਾਈ ਕੋਲੇ ਆ।
ਬਾਈ ਤੁਹਾਨੂੰ ਬਾਕੀ ਵੇਅਰ ਹਾਊਸ 'ਚ ਲੈ ਕੇ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਸਾਰਾ ਸਟਾਕ ਉੱਥੇ।
ਬਾਕੀ ਆ ਚੈੱਕ ਕਰੋ ਬਾਈ, ਇਹਨਾਂ ਸਾਰਿਆਂ ਕਿੰਨਾ ਕਿੰਨਾ ਆਫ ਹੈ ਇਹਨਾਂ ਦਾ?
ਵੀਰੇ, ਪੈਂਹਠ ਪਰਸੈਂਟ ਲੈਸ ਕੱਟਤਾ।
ਪੈਂਹਠ।
ਹਾਂ।
ਤੇ ਇਹਦੇ ਤੇ ਵੀ ਪੈਂਹਠ।